ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੈ ਜੀ ਸ਼ਾਮ ਦੇ 5:30 ਹੋ ਗਏ। ਅੱਜ ਹੁਣ ਮੈਂ ਵਲੌਗ ਦੀ ਸਟਾਰਟਿੰਗ ਕਰਨ ਲੱਗੀ ਹਾਂ। ਪਤਾ ਨਹੀਂ ਕੀ ਹੋਇਆ, ਬਸ ਆ ਕੇ ਨਾ ਪੈ ਜਾਈਦਾ ਘੰਟਾ ਡੇਢ ਘੰਟਾ, ਫਿਰ ਬਸ ਮੈਂ ਮਸ਼ੀਨ 'ਚ ਪਾਤੇ ਕੱਪੜੇ। ਅੱਜ ਧਾਰਾਂ ਵਗੈਰਾ ਵੀ ਕੱਢ ਲਈਆਂ ਕਿਉਂਕਿ ਉਹਨਾਂ ਨੇ ਖੇਤ ਜਾਣਾ ਸੀਗਾ ਤੇ ਫਿਰ ਆਪਣੀ ਜਿਹੜੀ ਗਾਂ ਸੂਈ ਹੋਈ ਹੈ ਉਹਨਾਂ ਦੀ ਕਿਰਨ ਕੋਲੇ ਖੜ੍ਹ ਜੇ ਜਾਂਦੇ ਨੇਗੇ, ਵੱਛੀ ਨੂੰ ਜਗਾਉਣਾ ਜਗਾਉਣਾ ਦਾ ਟਾਈਮ ਲੱਗਦਾ ਤੇ ਜ਼ਿਆਦਾ, ਤਾਂ ਕਰਕੇ ਹੁਣ ਮੈਂ ਭਾਂਡੇ ਮਾਂਜਣ ਲੱਗੀ ਤੇ ਮੇਰੇ ਹੁਣ ਯਾਦ ਆਇਆ ਕਿ ਵਲੌਗ ਦੀ ਤਾਂ ਅੱਜ ਸਟਾਰਟਿੰਗ ਹੀ ਨਹੀਂ ਕੀਤੀ ਹੈਗੀ। ਲਓ ਜੀ, ਅੱਜ ਇਹ ਸੁੱਕ ਗਏ ਹੋਣਗੇ ਤੇ ਅੰਗੀਠੀ ਦੇ ਜਿਹੜੇ ਨੇੜੇ ਕਰ ਰੱਖਿਆ। ਇੱਧਰ ਬਾਪੂ ਜੀ ਆਏ ਨੇ ਤੇ ਬੇਬੇ ਬਾਪੂ ਗੱਲਾਂ ਮਾਰੀ ਜਾਂਦੇ ਆ। ਹੋਰ ਬਾਪੂ, ਕੀ ਹਾਲ ਚਾਲ ਆ?
ਠੀਕ ਹੈ।
ਵਲੌਗ ਦੇ ਵਿੱਚ ਗੱਲਾਂ ਸੁਣਾਓ, ਕਹਿੰਦੇ ਤੁਹਾਡੇ ਬਾਪੂ ਦੀਆਂ ਗੱਲਾਂ ਜ਼ਰੂਰ ਸੁਣਾਇਆ ਕਰੋ ਇੱਕ ਦਿਨ ਸਪੈਸ਼ਲ।
ਹੁਣ ਗੱਲਾਂ ਤਾਂ ਭਾਈ ਹੁੰਦੀਆਂ ਦਾਰੂ ਪੀ ਕੇ। ਹਾਂ, ਇਹ ਗੱਲਾਂ ਨਹੀਂ ਆਉਂਦੀਆਂ। ਹਾਂ, ਜੇ ਦੂਜਾ ਗੱਲ ਸੁਣ ਮੇਰੀ।
ਹਾਂਜੀ।
ਇੱਥੇ ਆਇਆ ਸੀਗਾ ਦੂਜਾ।
ਹਾਂਜੀ, ਇੱਥੇ ਆਪਾਂ ਹੱਸੀ ਜਾਂਦੇ ਸੀ ਬਾਪੂ ਜੀ ਨੂੰ ਕਿ ਕੋਈ ਗੱਲਬਾਤ ਸੁਣਾਓ। ਫਿਰ ਬਾਪੂ ਜੀ ਦੀ ਆਦਤ ਆ ਹਾਸੀ ਮਜ਼ਾਕ ਕਰਨ ਦੀ, ਹੈ ਨਾ। ਤੇ ਮੈਂ ਫਿਰ ਗੱਲਾਂ ਬਾਤਾਂ ਕਰਦੇ ਕਰਦੇ, ਹੈ ਨਾ, ਕੋਈ ਨਾ ਕੋਈ ਉਹੀ ਗੱਲ ਵੀ ਬਜ਼ੁਰਗ ਨੇ, ਪਤਾ ਨਹੀਂ ਲੱਗਦਾ, ਕਈ ਵਾਰੀ ਕੋਈ ਨਾ ਕੋਈ ਗੱਲ ਨਿਕਲ ਜਾਂਦੀ ਜਿਹੜੀ ਕਿ ਆਪਾਂ, ਹੈ ਨਾ, ਵਲੌਗ ਦੇ ਵਿੱਚ ਨਹੀਂ ਲਗਾ ਸਕਦੇ। ਤਾਂ ਕਰਕੇ ਫਿਰ ਮੈਂ ਵੋਇਸ ਹੈ ਜਿਹੜੀ ਓਵਰ ਕਰਤੀ ਸੀਗੀ। ਵੈਸੇ ਬਾਪੂ ਦੀ ਆਦਤ ਆ ਹਾਸੀ ਮਜ਼ਾਕ ਦੀ, ਚਲੋ ਜਿੰਨਾ ਕੁ ਟਾਈਮ ਆਉਂਦੇ ਨੇ ਹੱਸ ਜਾਂਦੇ ਨੇ, ਹੈ ਨਾ, ਤੇ ਬੱਚਿਆਂ ਨਾਲ ਹੱਸ ਖੇਡ ਜਾਂਦੇ ਆ। ਨਵਰੀਤ ਨੂੰ ਹੱਸੀ ਜਾਂਦੇ ਸੀਗੇ। ਮੈਨੂੰ ਲੱਗਦਾ ਸ਼ਾਇਦ ਇਸ ਤੋਂ ਬਾਅਦ ਅੱਗੇ ਕਲਿੱਪ ਲੱਗੂਗੀ ਕਿ ਮੇਰੀ ਹਰੇਕ ਗੱਲ 'ਤੇ ਨਕਲ ਲਾਉਂਦੀ ਉਹਦੀ ਥੋੜ੍ਹੀ ਜਿਹੀ। ਉਹ ਨਵਰੀਤ ਦੀ ਵੀ ਆਦਤ ਹੱਸਣ ਦੀ ਹੈਗੀ। ਤੇ ਬਾਪੂ ਜੀ ਬੈਠੇ ਪਤਾ ਨਹੀਂ ਕਿਸੇ ਦੀ ਮੈਨੂੰ ਲੱਗਦਾ ਕੋਈ ਗੱਲ ਸੁਣਾਉਣ ਲੱਗ ਗਏ, ਫਿਰ ਮੈਂ ਤਾਂ ਕਰਕੇ ਜਿਹੜੀ ਉਹ ਆਵਾਜ਼ ਹੈ ਕੱਟਤੀ, ਫਿਰ ਵਾਇਸ ਓਵਰ ਕਰ ਰਹੀ ਹੈਗੀ। ਚਲੋ ਜਿੰਨਾ ਚਿਰ ਆਉਂਦੇ ਨੇ, ਹੈ ਨਾ, ਲੰਘਦੇ ਟੱਪਦੇ ਆ ਜਾਂਦੇ ਨੇ ਤੇ ਗੱਲਾਂ ਬਾਤਾਂ ਬੈਠੇ ਕਰੀ ਜਾਂਦੇ ਆ, ਰੌਣਕ ਲਾ ਜਾਂਦੇ ਆ 10-15 ਮਿੰਟ ਜਿੰਨੇ ਵੀ। ਅੱਜ ਵੀ ਬਾਪੂ ਜੀ ਮੈਨੂੰ ਲੱਗਦਾ ਤਾਂ ਆਏ ਸੀ, ਨਹੀਂ ਤੇ ਉਹੀ ਗੱਲ ਵੀ ਜਿੱਥੇ ਨਾ ਕੋਈ ਨਾ ਕੋਈ ਆਪਦੇ ਇਹਨਾਂ ਦਾ ਕੋਈ ਫਰੈਂਡ ਸਰਕਲ ਹੁੰਦਾ, ਹੈ ਨਾ, ਜਾ ਕੇ ਬੈਠ ਜਾਂਦੇ ਨੇ। ਅੱਜ ਖੇਤ ਇਹਨਾਂ ਦੇ ਜਾਣ ਕਰਕੇ ਫਿਰ ਅੱਜ ਬਾਪੂ ਦੀ ਡਿਊਟੀ ਲੱਗੀ ਸੀਗੀ ਕਿ ਤੁਸੀਂ ਡਾਇਰੀ ਦੇ ਵਿੱਚ ਦੁੱਧ ਪਾ ਕੇ ਆਇਓ, ਤੇ ਤਾਂ ਕਰਕੇ ਬਾਪੂ ਜੀ ਆਏ ਬੈਠੇ ਸੀ। ਵੈਸੇ ਧਾਰ ਵਗੈਰਾ ਤਾਂ ਕੱਢੀ ਪਈ ਸੀ, ਪਰ ਟਾਈਮ ਜਾਣੀ ਕਿ ਹਜੇ ਹੋਇਆ ਨਹੀਂ ਸੀ। ਡਾਇਰੀ ਵਗੈਰਾ ਮੈਨੂੰ ਲੱਗਦਾ 6 ਵਜੇ ਖੁੱਲ੍ਹਦੀ ਆ, ਤੇ ਤਾਂ ਕਰਕੇ ਬਾਪੂ ਕਹਿੰਦਾ ਕਿ ਹਜੇ ਤਾਂ 5:15 ਹੋਏ ਆ, ਤੇ ਵੀ ਮੈਂ ਤਾਂ ਚਲੋ ਓਨਾ ਚਿਰ ਬੈਠ ਜਾਂਦੇ ਹਾਂ, ਗੱਲਾਂ ਬਾਤਾਂ ਕਰਦੇ ਆ, ਕਹਿੰਦੇ ਸੀ ਕਿ ਫੇਰ ਲੈ ਜਾਂਗੇ ਚੱਕ ਕੇ ਡੋਲੀ। ਤੇ ਇੱਧਰ ਬੀਬੀ ਜੀ ਬੈਠੇ ਕੱਟੀ ਜਾਂਦੇ ਸੀਗੇ ਸਬਜ਼ੀ, ਤੇ ਅੱਜ ਸਬਜ਼ੀ ਬਣ ਰਹੀ ਹੈਗੀ ਆਪਣੇ ਕੱਦੂਆਂ ਦੀ, ਮੈਨੂੰ ਲੱਗਦਾ ਖੇਤੋਂ ਰਹੀ ਸੀ। ਹੁਣ ਤਾਂ ਖੇਤੋਂ ਵੀ ਨਹੀਂ ਕੋਈ ਸਬਜ਼ੀ ਲੈਂਦੀ ਹੈਗੀ, ਕਿਉਂਕਿ ਰੋਜ਼ ਵਗੈਰਾ ਮੈਨੂੰ ਲੱਗਦਾ ਆ ਜਾਂਦੇ ਆ। ਬਾਕੀ ਮੀਂਹ ਮੂੰਹ ਦਾ ਕਰਕੇ ਇੰਨੇ ਕੁ ਜ਼ਿਆਦੇ ਕੱਖ ਕੰਡਾ ਹੋਇਆ ਪਿਆ ਹਨਾ, ਤੇ ਬੱਲ ਵਗੈਰਾ ਤਾਂ ਦਿਸਦੀ ਨਹੀਂ ਹੈਗੀ। ਇੱਕ ਦਿਨ ਗਏ ਸੀਗੇ ਖੇਤ ਤੇ ਉਹਦੇ ਦੇਖਿਆ ਸੀਗਾ।
ਤੇ ਟੈਟ ਸਾਨੂੰ ਮਿਲਦਾ ਨਹੀਂ ਹੈਗਾ। ਮੈਂ ਕਿਹਾ ਭਾਈ ਮਹਾਰਾਜ ਤੁਹਾਡੀ ਕਮਾਈ ਦੀ ਬਰਕਤ ਪਾਵੇ।
ਸਹੀ ਗੱਲ ਆ। ਅੱਜ ਆ ਪੁਰਾਣਾ ਚੱਲੀ ਜਾਂਦਾ ਜਿਹੜੀ ਇੰਨੀ ਹਵਾ ਚੱਲਦੀ ਆ।
ਹੈ ਤਾਂ ਪੱਛੋਂ ਆ ਪੁੱਤ, ਪੱਛੋਂ ਆ।
ਪੱਛੋਂ ਆ।
ਆਹ ਇਧਰੋਂ ਆਹ ਵੇਖ ਨੀ ਮਨ ਰਾਹੀ ਨਹੀਂ ਪੱਛੋਂ ਤੋਂ ਹਵਾ ਤਾਂ ਹੈਗੀ।
ਹੂੰ ਹੂੰ ਉਹ ਹਵਾ ਵਧੀਆ ਚੱਲੀ ਗਈ ਸਾਰਾ ਦਿਨ।
ਇਹ ਨਾ ਜਿਹੜੀ ਆਹ ਹੁਣ ਹੈ ਅੱਜ ਕੱਲ੍ਹ ਜਿਹੜੀ ਹਵਾ ਹੁੰਦੀ ਹੈ ਨਾ, ਇਹ ਮੁੜਕਾ ਜਿਹਾ ਆਈ ਜਾਂਦਾ ਹੁੰਦਾ।
ਹਾਂ, ਮੁੜਕਾ ਤਾਂ ਆਈ ਜਾਂਦਾ, ਠੰਡੀ ਤਾਂ ਨਹੀਂ ਹੁੰਦੀ।
ਹਾਂ, ਠੰਡੀ ਨਹੀਂ ਹੁੰਦੀ ਇਹ। ਹਾਂ ਯਾਰ,
ਅੱਜ ਕੱਦੂ ਬਣਾਉਣੇ ਨੇ।
ਮੈਂ ਕਿਹਾ ਆਖਿਆ ਵੀ ਛੋਲੇ ਲਿਆਉਂਦੇ ਕਾਬਲੀ ਤੇ ਜਾਂ ਤਾਂ ਪਨੀਰ ਮੰਗਾ ਲੈਂਦੇ, ਸੱਤੀ ਸੁੱਟ ਨਹੀਂ ਉਹ ਆਲੂ ਪਾ ਲੈਂਦੇ।
ਹਾਂ, ਆਲੂ ਪੈ ਜਾਂਦੇ।
ਇਹ ਹਾਲੀ ਕੱਦੂ ਪਏ ਤਿੰਨ ਕੇ ਕਰਦੇ ਜਾਂਦੇ
ਉਹਦਾ ਜੇ ਤਾਂ ਕਾਬਲੀ ਛੋਲੇ ਦਾ ਉਹ ਕਰਦੇ ਹੀ ਵਧੀਆ ਬਣ ਜਾਂਦੇ ਆ, ਵਿੱਚ
ਕਾਬਲੀ ਛੋਲੇ। ਹਾਂ,
ਹਾਂ, ਆਲੂ ਪੈ ਜਾਂਦੇ ਵਿੱਚ।
ਥੋੜੇ ਥੋੜੇ ਆਲੂ ਪਾ ਦੇ, ਆਲੂ ਪਾ ਕੇ ਵਧੀਆ ਬਣਦੀ ਹੈ ਦਾਲ ਛੋਲਿਆਂ ਦੀ।
ਆਲੂ ਪੈ ਜਾਂਦੇ। ਉਹਦੇ ਧਰੇ ਸੀ ਸਵਾਦ।
ਉਹ ਕਿੱਧਰ ਲੈ ਆਈਆਂ ਬਾਲਟੀ?
ਹਾਂ, ਬਾਹਰ ਦੂਜੀ ਬਹਿ।
ਉਹ ਲੈ ਗਈਆਂ, ਉਹ ਖੇਡਦੀ ਲੈ ਗਈਆਂ।
ਲਓ ਜੀ, ਨਾਲ ਤਾਂ ਪਿਆਉਣਾ ਪਸ਼ੂ ਨੂੰ ਪਾਣੀ ਤੇ ਨਾਲੇ ਮੈਂ ਬਸ ਭਾਂਡੇ ਜਦੋਂ ਲੱਗ ਗਏ ਫਿਰ ਤਾਂ 10 ਮਿੰਟਾਂ ਦਾ ਕੰਮ ਹੈ। ਭਾਂਡੇ ਮਾਂਜ ਕੇ ਨਾ ਕੱਪੜੇ ਮੈਂ ਬਾਅਦ ਚ ਧੋਊਂਗੀ, ਕਿਉਂਕਿ ਪਹਿਲਾਂ ਲਾਉਂਗੀ ਪੋਚਾ, ਫਿਰ ਪੋਚੇ ਨੂੰ ਹਨੇਰਾ ਹੋ ਜਾਊਗਾ, ਫਿਰ ਹਨੇਰੇ ਹੋਏ ਪੋਚਾ ਨਹੀਂ ਲਾਉਣਾ। ਤੇ ਉਧਰੋਂ ਮੇਰੇ 2 ਦਿਨਾਂ ਦੇ ਪਏ ਨੇ ਕੱਪੜੇ ਪ੍ਰੈਸ ਕਰਨ ਵਾਲੇ, ਕੱਲ ਰਾਤ ਵੀ ਨਹੀਂ ਪ੍ਰੈਸ ਲੱਗੇ। ਆਹ ਦੇਖੋ ਮੇਰਾ ਸਾਰਾ ਪਾਣੀ ਬਾਲਟੀ ਭਰੀ ਹੋਈ ਤੇ ਚੱਕ ਲਿਆਂਗਾ। ਕੀ ਕਰੀ ਜਾਂਦੇ ਹੋ ਇੱਥੇ?
ਮੰਮਾ, ਅਸੀਂ ਮੋਟਰ ਬਣਾਉਂਦੇ ਆ। ਜਸ ਮੁਨੇ।
ਮੱਛੀ ਮੋਟਰ ਲਾਈਏ?
ਯੈਸ।
ਹਾਂ, ਕਿੱਧਰ ਆ ਤਾਂ ਨਾਰ ਜਾ
ਇਹ ਤਾਂ ਮੈਨੂੰ ਲਿਆ ਕੇ ਦਿੱਤਾ ਸੀ ਜਨ।
ਹੈਂ?
ਮੈਨੂੰ ਲਾ ਕੇ ਦਿੱਤਾ ਸੀ।
ਅੱਛਾ,
ਲੈ ਫੜ, ਖਾ ਲਓ ਸੀ। ਪਹਿਲਾਂ ਹੱਥ ਧੋ ਲੈ।
ਆ ਇੱਥੇ ਕੀ ਲਾਇਆ?
ਹਾਂ, ਇਹ ਤਾਂ ਪਾਣੀ ਰੱਖਿਆ ਸੀ ਇੱਥੇ।
ਰਹਿਮਤ ਦੇਖੂਗੀ, ਲੈ ਰਹਿਮਤ ਦੇਖ ਲਾ, ਐ ਖੇਡਦੀਆਂ ਇਹ ਮਿੱਟੀ ਨਾਲ। ਦੇਖ ਇਹਨਾਂ ਨੇ ਲਾਈ ਬੂਟੀ ਨਿੰਮ ਦੇ ਆਸੇ ਪਾਸੇ, ਕੱਲ ਵੀ ਦਿਖਾਈ ਸੀ ਮੈਂ।
ਮੰਮਾ, ਇਧਰੋਂ ਕਾਲਾ ਹੋ ਗਿਆ ਸੀਗਾ ਇੱਕ।
ਸਿਰ 'ਚ ਨਾ ਮਿੱਟੀ ਪਾ ਲਿਓ, ਮੈਂ ਤੁਹਾਨੂੰ ਦੱਸਤਾ।
ਮੈਮ ਜੀ, ਤਾਂ ਪਾਵਾਂਗੇ ਮੈਮ ਜੀ।
ਮੈਮ ਜੀ ਆਹ ਸਿਰ 'ਚ ਪਾਈ ਬੈਠੀ ਆ, ਫਿਰ ਚਾਂਟੇ ਵੀ ਪੈਣਗੇ। ਲੈ ਮੋਟਰ ਬਣਾਈ ਬੈਠੀਆਂ ਇਹ, ਪੈਪ ਡਿੱਗ ਪਈ।
ਚੱਲ।
ਇੱਧਰ ਦੇਖੋ ਗਹਾਰਿਆਂ ਦੇ ਉੱਤੇ ਉੱਗ ਰਿਹਾ ਏ ਮੀਂਹਾਂ ਨਾਲ ਬੂਟੇ, ਚੁੱਬੜਾਂ ਜਾਂਦੀਆਂ ਬੱਲਾਂ। ਹਾਂਜੀ
ਸਾਡੇ ਆਹ ਕੱਪੜੇ ਧੋ ਦੇ।
ਨਹੀਂ, ਹਾਂ ਹੀ ਗਾਰੇ ਨਾਲ ਹੀ ਪੈ ਜਾਓ, ਹਾਂ ਹੀ ਲਿਬੜੀਆਂ।
ਨਹੀਂ ਮੰਮਾ, ਇਹਦੇ ਵਿੱਚ ਪੈ ਕੇ ਨਹਾਵਾਂਗੇ।
ਕੰਨ ਤੇ ਮਾਰੂੰ ਚਪੇੜ ਮੈਂ। ਸਾਰੇ ਕਿਤੇ ਆ ਕੇ ਉੱਗਰਿਆ ਪਿਆ ਕਿੱਕਰ। ਬਾਲਟੀ ਵਿਹਲੀ ਕਰਕੇ ਦੇ ਦੇ, ਮੈਂ ਭਾਂਡੇ ਮਾਂਜਦੀ ਹੈਗੀ। ਝਾਕਦੇ ਆ ਹੁਣ ਅਮਰੂਦਾਂ ਕੰਨੀ, ਅਮਰੂਦ ਵਿਚਾਰੇ ਸਾਰੇ ਖਾ ਗਏ, ਇੱਕ ਅੱਧਾ ਰਹਿ ਗਿਆ।
ਲਓ ਜੀ, ਮਾਂਜਦੀ ਹੈ ਭਾਂਡੇ ਤੇ ਵਲੌਗ ਵੀ ਆਪਾਂ ਕੰਪਲੀਟ ਕਰਾਂਗੇ ਤੇ ਕੰਟੀਨਿਊ ਇਸ ਤੋਂ ਬਾਅਦ ਕਰਦੇ ਹਾਂ। ਹਾਂ, ਦੱਸ ਕੀ ਕਹਦੀ ਬਾਪੂ ਤੈਨੂੰ?
ਮੈਨੂੰ ਉਹਦੇ ਬਾਪੂ ਕੇ ਐਂ ਤੁਰਦਾ, ਬਾਪੂ ਐਂ ਕਰਦਾ, ਉਵੇਂ ਜਿਵੇਂ ਉਹਦੇ ਜਿਵੇਂ ਮੈਂ ਬੋਲਾਂ ਨਾ ਉਵੇਂ ਹੀ ਐਂ ਬਹਿ ਗਈ ਮੇਰੇ ਕੋਲੇ।
ਤੁਰਦੇ ਦੀ ਨਕਲ ਲਾਉਂਦੇ ਹੁੰਦੇ। ਅੱਛਾ, ਉਹਦੇ ਵੀ ਲੱਗੀ ਪਈ ਸੀਗੀ ਜਸਮੀਤ ਪੱਠੇ ਪਾ ਭਾਈ।
ਹਾਂ,
ਲੈ ਫੇਰ ਵਹੀ ਹੈਗੀ।
ਬੜਾ ਬੜਾ ਜਿਹਾ
ਨਾ ਕਿ ਬੂਕਾ ਬੰਨ ਕੇ ਆ ਜਾਂਦੀ ਨਾ ਕਿ ਕੋਣ ਬਾਪੂ ਦਾ ਜੋੜ
ਲੈ ਹੋਰ
ਨਾ ਕੇ ਆਉਂਦੀ।
ਹੱਥ ਕਰਦੀ ਆ ਹੁਣ ਉਵੇਂ।
ਉਵੇਂ ਜਿਵੇਂ ਕਰਦੀ ਹੈ
ਆਹੋ।
ਨਾ ਪਤਾ
ਬਿੱਜੂ ਮੇਰਾ।
ਸਾਰੇ ਭਾਂਡੇ
ਕੁੱਟੋ ਇਹਨੂੰ ਫੜ ਕੇ।
ਕਾਹ ਨਾਲ ਖੇਡੀ ਜਾਂਦੀ ਆ?
ਹੁਣ ਸਾਰਾ ਸਮਾਨ ਉੱਥੇ ਇਕੱਠਾ ਕਰ ਲੈਣਗਾ,
ਉੱਥੋਂ ਚੱਕ ਲਿਆ ਹੁਣ, ਲੈ ਆਹ ਚੱਕੀ ਜਾਂਦੀ ਹੈ।
ਰਹਿ ਨਾ ਜਾਵੇ ਕੋਈ ਬੱਠਲ ਬਾਲਟੀਆਂ ਵੀ ਲੈ ਜਾਓ।
ਲੈ ਜਾਣੀ। ਹਾਂ,
ਲੈ ਜਾਨੀ ਐ।
ਹਾਂ,
ਪੋਚਾ ਲਾ ਦੇ, ਮੈਂ ਕੱਪੜੇ ਧੋਲਾਂ। ਸਟੂਪਿਡ ਜੀ। ਉਹ ਬਾ ਐਨੇ ਬਹਾਨੇ ਨਾਲ ਗੇਟ ਤਾਂ ਸੁੰਬਰ ਦੇਣਗਾ,
ਟਿੱਡਾ ਜਾ ਉਹ ਵੇਖ ਲੈ ਸੰਭੀ ਜਾਂਦਾ।
ਗੇਟ ਸੁੰਬਰੀਆਂ ਦੀ।
ਗੰਦਗੀ ਬਚਾ ਕੇ ਰੱਖਿਆ, ਗੰਦਗੀ ਬਚਾ ਕੇ ਰੱਖਾਂਗੇ ਤੇ
ਕੀ ਸਾਫ ਸਫਾਈ ਕਰਕੇ ਰੱਖੋਗੇ ਇੱਥੇ?
ਓਹੋ, ਉਹਦੇ ਨਾਲ ਚੌੜ ਵਾਲਾ
ਗੰਦਗੀ।
ਗੰਦਗੀ ਥੋੜੀ ਹੁੰਦੀ ਹੈ, ਸਫਾਈ ਹੁੰਦੀ ਆ।
ਕਰਦੀ ਸੁਖਜਿੰਦਰ ਵੱਡੀ, ਇਹਨੂੰ ਘੱਟ ਛੇੜਦਾ, ਉਹ ਉਹਨੂੰ ਬਾਹਲਾ
ਹਾਂ,
ਕਾਂ ਸੁਖਜਿੰਦਰ,
ਉਹ ਰੋਵੇ ਪੈਂਦੀ।
ਹੈ। ਸੁਖਜਿੰਦਰ ਨੂੰ ਉਹਦੇ ਨਾਲ ਬਾਹਲੀ ਚੌੜ ਕਰਦਾ,
ਉਹਨੂੰ ਪਤਾ ਹੈਗਾ ਵੀ ਉਹ ਰੋਣ ਲੱਗ ਜਾਂਦੀ ਹੈਗੀ ਮਾੜੇ
ਮੈਂ ਤਾਂ ਰੋਜ਼। ਆਹੋ।
ਤੇ ਉਹ ਨਾ ਜੇ ਰੋ ਪੈਂਦੀ ਫਿਰ ਫਰਾ ਵੀ ਦਿੰਦਾ, ਫਿਰ ਰਵਾ ਦਿੰਦਾ।
ਜਿਹੇ ਨਾਲ। ਹਾਂ, ਫਿਰ ਬਣਾ ਲੈਂਦਾ।
ਮੈਂ ਆਖੀ ਜਾਂਦਾ ਨਾ ਯਾਰ ਕਿਉਂ ਜੀ ਜੀ ਕਰੀ ਜਾਂਦਾ ਜਵਾਕਾਂ ਨੂੰ।
ਉਹਦੇ ਰੋਟੀ ਨਹੀਂ ਹਜਮ ਆਉਂਦੀ ਜਿੰਨਾ ਚਿਰ ਉਹ ਰਵਾ ਦੇਣਾ।
ਉਹ ਆਈ ਆ ਪੁੱਤ,
ਮੋਟਰਸਾਈਕਲ ਦੱਬੀ ਆਊ, ਦੱਬੀ ਆਊ। ਇੱਥੇ ਲੈ ਕੇ ਫਿਰ ਪੜਾਕਿਆਂ ਨੂੰ ਪਾ ਲਓ ਜਾਣ ਕੇ।
ਜਾਣ ਕੇ ਮਾਰਦਾ ਤੇਰੇ ਨੇ।
ਪਤਾ ਹੁੰਦਾ ਉਹਨੂੰ ਬੇਬੇ ਬੋਲੂਗੀ।
ਹੈਂ?
ਫੇਰ ਆਖੇਂਗੀ ਹਰੇਕ ਗੱਲ 'ਚ ਮੈਨੂੰ ਟੋਕਦੀ ਹੈ। ਭੈਣੇ ਨਵੀਂ ਬੋਤਲ ਆ, ਉੱਥੇ ਮਿੱਟੀ ਲਾ ਲਾ, ਖਰਾਬ ਨਾ ਕਰ ਲਈ।
ਨਹੀਂ ਮੰਮਾ, ਵੈਸੇ ਮੈਂ ਇੱਥੇ ਲਾਂਦੀ ਸੀ ਸਾਫ।
ਤੇ ਪਾਣੀ ਵਾਲੀ ਬੋਤਲ ਕਾਹਨੂੰ ਲੈ ਕੇ ਆਈ?
ਹਾਂ, ਹੋਰ ਪੁਰਾਣੀਆਂ ਉੱਥੇ ਪੰਗਾਂ ਉਹਦੇ 'ਚ ਪਾ ਕੇ ਲੈ ਜਾ।
ਪੀਣ ਵਾਸਤੇ ਪਾਣੀ ਲੈ ਕੇ ਜਾਂਦੇ ਸੀ।
ਪੀਣਾ ਤਾਂ ਹੈਗਾ ਗਲਾਸ ਗੜ ਵਿੱਚ ਲੈ ਜਾਓ,
ਹੋਰ ਲੈ ਜਾਓ ਤੂੰ।
ਲੈ ਚੱਲ ਕੋਈ ਨਾ।
ਲੈ ਜਾ ਉੱਥੋਂ ਚੱਕ ਕੇ। ਲਓ ਜੀ, ਦੋ ਤਿੰਨ ਦਿਨ, ਦੋ ਤਿੰਨ ਕਿਹੜਾ ਹਫ਼ਤਾ ਹੀ ਹੋ ਗਿਆ, ਨਾਲੇ ਫਰਨੈਲ ਮੁੱਕੀ ਪਈ ਸੀ। ਅੱਜ ਲੱਗ ਗਈ ਢੰਗ ਨਾਲ ਪੋਚਾ। ਲਓ ਜੀ, 6:30 ਦਾ ਟਾਈਮ ਹੋ ਗਿਆ ਤੇ ਪੋਚੇ ਵਗੈਰਾ ਦਿੱਤੇ ਆਪਾਂ ਲਾ। ਹੁਣ ਆਪਾਂ ਚੱਲੇ ਸੀ ਗੁਰੂ ਘਰ ਮੱਥਾ ਟੇਕਣ ਤੇ ਕੱਪੜੇ ਮੇਰੇ ਬਸ ਇੱਕ ਚਾਦਰ ਵਗੈਰਾ ਰਹਿ ਗਈ ਹੈਗੀ ਧੋਣ ਵਾਲੀ ਤੇ ਉਹ ਮਸ਼ੀਨ ਦੇ ਵਿੱਚ ਪਾਈ ਹੋਈ ਹੈ, ਬਸ ਆ ਕੇ ਮੈਂ ਕਿਹਾ ਕੱਢ ਦੂੰਗੀ ਕਿਉਂਕਿ ਪਸ਼ੂ ਵਗੈਰਾ ਵੀ ਟਾਲਣੇ ਹੋਣਗੇ। ਪਤਾ ਨਹੀਂ ਮੈਂ ਪਹਿਲਾਂ ਦੱਸਿਆ ਕਿ ਨਾ, ਕਿਉਂਕਿ ਮੋਟਰ ਵਗੈਰਾ ਜਿਹੜੀ ਆਪਣੀ ਖਰਾਬ ਸੀਗੀ ਤੇ ਉਹ ਅੱਜ ਸਹੀ ਹੋ ਗਈ, ਤਾਂ ਕਰਕੇ ਮੋਟਰ ਪਾਉਣ ਗਏ ਆ ਤੇ ਆਉਂਦਿਆਂ ਨੂੰ ਉਹਨਾਂ ਨੂੰ ਕਵੇਲਾ ਹੋ ਜਾਣਾ। ਭੈਣਾਂ ਭੈਣਾਂ ਖੜੀਆਂ। ਚਲੋ ਮੈਂ ਤੇ ਸਿੰਮੂ ਚੱਲਦੇ ਹੁੰਦੇ ਆ ਇਸ ਵੇਲੇ। ਸਿੰਮੂ ਆ ਜਾ, ਬਟਨ ਗਲਤ ਲਾਏ ਆਪਦੇ ਨਾਲੇ, ਸਹੀ ਕਰ ਇਹਨਾਂ ਨੂੰ, ਕਿੱਧਰ ਨੂੰ ਜਾਈ ਜਾਂਦੇ ਹੈਗੇ, ਕਰ ਸਹੀ।
ਮੈਂ ਕਿੱਧਰ ਲਾ ਖੋਲ ਲਾ ਸਾਰੇ, ਸਾਰੇ ਖੋਲ ਲਾ, ਖੋਲ ਲਾ।
ਚੁੰਨੀ ਅੰਦਰੋਂ ਲਿਆ ਹੁਣ ਕੋਈ ਛੋਟੀ ਜਿਹੀ ਮਫਲਰ ਜੈਸੇ ਉੱਥੇ ਭੁੱਲਿਆ ਈ। ਹੁਣ ਇੱਕਦਮ ਹਵਾ ਰੁਕ ਗਈ, ਗਰਮੀ ਆਉਂਦੀ ਹੈ।
ਆਹ ਹੈ ਨਹੀਂ ਉਤਰੀ।
ਹੈਂ?
ਆਹ ਹਵਾ ਹੈ ਨਹੀਂ ਉਤਰੀ।
ਬਾਹਰਲੀ ਹਵਾ ਹੈ ਨਹੀਂ, ਹੁਣ ਰੁਕ ਗਈ।
ਹਾਂ,
ਓਹੋ,
ਗਰਮਾਇਸ਼ ਕਿੰਨੀ ਕਰੀ ਪਈ ਹੈ।
ਹੋਰ ਮੀਂਹ ਫੇਰ ਆ ਜਾਊਗਾ। ਖੱਟੇ ਨਹੀਂ ਹੈਗੇ।
ਜਾਂਦੀ ਨਹੀਂ ਜਾਵੜਾ ਨਾਲ ਨਾਤੀ ਵੀ ਹੈ।
ਉਹ ਫੋਨ ਦੇਖੂਗੀ ਬਹਿ ਕੇ। ਸਕੂਲ ਦਾ ਕੰਮ ਕਰ ਲਿਆ?
ਕਰਦਾ ਮੈਂ ਵੀ ਕਰਦਾ।
ਮਸ਼ੀਨ ਦਾ ਗੇੜਾ ਵਧਾ ਜਾਵਾਂ, ਆਉਂਦੇ ਨੂੰ ਗੇੜਾ ਪੂਰਾ ਹੋ ਜਾਊਗਾ। ਦਿਨ ਐਡਾ ਸੋਹਣਾ ਦਿਨ ਸੀ ਅੱਜ। ਹਾਂ, ਬਸ ਇਹਨਾਂ ਦੇ ਪਾਏ, ਇਹਨਾਂ ਨੂੰ ਨਵਾਇਆ ਸੀ ਹੁਣ। ਚੱਲ ਚੱਲ ਆ ਸਮਰੀਤ, ਲੇਟ ਹੋ ਜਾਂਗੇ ਫਿਰ।
ਗੁਲਾਮ ਸਹੀ ਦਾਣਾ।
ਚੱਲ ਬੱਚੀਆਂ ਬੰਨ, ਉਹ ਖੁੱਲ ਗਈ ਗਾਂ।
ਕਿਹੜੀ ਆ ਦੇ ਲਾ
ਬੱਚੇ ਕਿੱਥੇ ਬੰਨਣੀ ਆ?
ਅੱਛਾ
ਬੱਚੀਆਂ ਇੱਧਰ ਬੰਨਾਂਗੇ, ਰੱਜ ਗਈ ਇਹ ਤਾਂ।
ਕਿਹੜੀ?
ਹਿਸਾਬ ਲਾ ਲੈ, ਕਿਉਂ ਠਾਦਾ ਉਹਨੂੰ ਬੈਠੀ ਨੂੰ? ਗੰਦ
ਆਈ ਤਾਂ ਲੱਗੀ ਨਹੀਂ।
ਪਾਣੀ ਪੀ ਲਾ ਘੁੱਟ, ਇਹ ਤਾਂ ਦੱਸ ਕੀ ਤੂੰ।
ਮੈਂ ਟਿੱਡਾ ਟਿੱਡਾ ਨਹੀਂ, ਮੇਰੀ ਟਿੱਡਾ ਤੂੰ ਨਹੀਂ ਹੈਗੀ, ਮੈਂ ਟਿੱਡੋ ਹੋ। ਤੂੰ ਵੀ ਹੈਗੀ ਆ।
ਅਸੀਂ ਨਾ ਗੁਰਦੁਆਰਾ ਸਾਹਿਬ ਗਏ ਸੀ ਤੇ ਉੱਥੇ ਸਾਨੂੰ ਇੱਕ ਆਂਟੀ ਮਿਲੇ, ਉਹ ਵੀ ਬੈਠੇ ਸੀ। ਪਤਾ ਨਹੀਂ ਵੀ ਮੈਂ ਆਂਟੀ ਕਹੂੰਗੀ ਵੀ ਮੇਰੇ ਕੀ ਲੱਗਦੇ ਆ, ਪਿੰਡ ਚੋਂ ਸੀਗੇ ਆਪਣੇ ਹਨਾ, ਤੇ ਇੱਕ ਉਹਨਾਂ ਦੀ ਬੇਟੀ ਸੀਗੀ। ਤੇ ਇਹ ਵੀ ਬੜਾ ਪਹਿਲਾਂ ਤਾਂ ਸਾਰਿਆਂ ਤੋਂ ਪਹਿਲਾਂ ਆਪਾਂ ਹੱਥ ਬਸ ਧੰਨਵਾਦ ਕਰਦੇ ਆ ਉਹਨਾਂ ਦਾ ਹਨਾ, ਕਿ ਉਹਨਾਂ ਨੇ ਇੰਨੇ ਜ਼ਿਆਦਾ ਚਲੋ ਵਧੀਆ ਸਪੋਰਟ ਕਰਦੇ। ਕਹਿੰਦੇ ਅਸੀਂ ਤੁਹਾਡੇ ਡੇਲੀ ਵਲੌਗ ਦੇਖਦੇ ਹਾਂ ਤੇ ਬੜੇ ਸੋਹਣੇ ਹੁੰਦੇ ਆ ਹਨਾ। ਤੇ ਸਾਰਿਆਂ ਤੋਂ ਵੱਧ ਖੁਸ਼ੀ ਇਹ ਹੁੰਦੀ ਹੈ ਜਦੋਂ ਆਪਦੇ ਕੋਈ ਪਿੰਡ ਦਾ ਹਨਾ ਸਪੋਰਟ ਕਰਦਾ, ਤਾਂ ਜੇ ਕਹਿੰਦੇ ਆ ਹਨਾ ਵੀ ਤੁਹਾਡੇ ਵਲੌਗ ਆ ਜਿਹੜੇ ਬਹੁਤ ਵਧੀਆ ਹੁੰਦੇ ਨੇ।
ਕਿਹੜੀ ਦੀਦੀ ਸੀ?
ਮੈਂ ਜਾਣਦੀ ਨਹੀਂ ਹੈਗੀ, ਵੈਸੇ ਮਿਲੇ ਤਾਂ ਬਹੁਤ ਵਾਰੀ ਆ, ਬਟ ਮੈਨੂੰ ਨਾਮ ਵੀ ਨਹੀਂ ਪਤਾ ਤੇ ਹੁਣ ਮੈਂ ਬੀਬੀ ਨੂੰ ਵੀ ਨਹੀਂ ਦੱਸ ਸਕਦੀ ਵੀ ਕੌਣ ਸੀਗੇ ਹਨਾ। ਚਲੋ ਉਹ ਵਲੌਗ ਜੇ ਕੱਲ੍ਹ ਨੂੰ ਦੇਖਣਗੇ ਤਾਂ ਉਹ ਤੁਸੀਂ ਨੀਚੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੰਨਾਂ ਦੇ ਘਰਾਂ ਚੋਂ ਸੀਗੇ।
ਹਾਂ,
ਬੜਾ ਵਧੀਆ ਫੀਲ ਹੁੰਦਾ ਹਨਾ, ਜਦੋਂ ਕੋਈ ਇੱਦਾਂ ਕਹਿੰਦਾ ਵੀ ਆਪਣੇ ਬਲੌਗ ਦੇ ਵਿੱਚ ਕੋਈ ਇੱਦਾਂ ਦਾ ਹੈ ਹਨਾ, ਕਿਉਂਕਿ ਆਪਣੇ ਫੈਮਿਲੀ ਵਲੋਗਿੰਗ ਹੀ ਹੁੰਦੀ ਆ, ਘਰ ਦੇ ਕੰਮਕਾਰ ਹੁੰਦੇ ਆ ਤੇ ਕੋਈ ਹੋਰ ਇੱਦਾਂ ਦੀ ਕੋਈ ਚੀਜ਼ ਨਹੀਂ ਹੁੰਦੀ ਗੀ ਜਿਹਦੇ ਵਿੱਚ ਕੋਈ ਵੀ ਆਪਾਂ ਕਹਿ ਦਈਏ ਕੋਈ ਨਿੰਦਣਯੋਗ ਗੱਲ ਨਹੀਂ ਹੁੰਦੀ, ਜਿੱਥੋਂ ਤੱਕ ਸਾਨੂੰ ਹਨਾ, ਤਾਂ ਬੜਾ ਵਧੀਆ ਫੀਲ ਹੋਇਆ। ਕੱਟ ਰਹੀ ਹੈ ਵਿੱਚ ਬਲੌਗ?
ਨਾ।
ਟਨ ਟਨ ਜਗ੍ਹਾ ਤੋਂ ਹੀ ਜਾਂਦੇ ਆ।
ਮੈਂ ਐਂ ਕਰਦੀ ਹਾਂ, ਦੇਖੋ ਵੀ ਆ ਜਿਵੇਂ ਹੁੰਦਾ ਨਾ ਵੀ ਇਹਨੂੰ ਨੱਪੇ ਫੇਰ ਦੁਬਾਰੇ।
ਚਲੋ ਜੀ, ਇੱਕ ਵਾਰੀ ਫਿਰ ਤੋਂ Thank you so much ਤੁਹਾਡਾ ਹਨਾ, ਐਵੇਂ ਜ਼ਿਆਦਾ ਸਪੋਰਟ ਕਰਨ ਦੇ ਲਈ ਬਹੁਤ ਵਧੀਆ ਜਾਣੀ ਕਿ ਐਪਰੀਸ਼ੀਏਟ ਕੀਤਾ ਹਨਾ ਮੈਂ ਆਪਾਂ ਨੂੰ ਹਨਾ।
ਬੰਦ ਨਹੀਂ ਹੁੰਦਾ।
ਤੇ ਤੁਸੀਂ ਕਮੈਂਟ ਜ਼ਰੂਰ ਕਰਿਓ ਕੱਲ੍ਹ ਨੂੰ। ਵਲੌਗ ਵਿੱਚ ਦੀ ਕੱਟ ਰਹੀ ਸੀ ਤੂੰ?
ਨਹੀਂ ਕਰਦੀ ਸੀ।
ਕੱਟ ਕੇ ਦੁਬਾਰਾ ਸਟਾਰਟ ਕਰਦੀ ਸੀਗੀ।
ਨਾ। ਮੰਮਾ ਜੀ, ਦਾਲ ਕਿਹਦੀ ਬਣੀ ਆ?
ਸਬਜ਼ੀ ਬਣੀ ਆ ਕੱਦੂ ਦੀ।
ਕੱਦੂ।
ਬਾਪੂ ਆ ਗਿਆ ਦੁੱਧ ਪਾ ਕੇ।
ਆੜੋ ਜੀ ਆਉ ਲਿਆ।
ਫੜੋ ਡੋਲੂ ਡੋਲੀ ਬਾਪੂ ਦੀ ਤਾਂ।
ਉਹ ਕਿਵੇਂ ਪਿਆ ਹੁਣ?
ਇਹ ਗੁਰਦੁਆਰੇ ਜਾਇਆ ਹੀ।
ਮੋਟੂ ਮੋਟੂ ਮੱਲਾ।
ਮੋਟੂ ਗੁਰਦੁਆਰੇ ਮੰਜਣਾ ਹੀ ਹੈ ਪੁੱਤ, ਉੱਥੇ ਰੱਖ ਦੇ ਮੰਜਣਾ।
ਬਾਪੂ, ਕੋਈ ਗੱਲਾਂ ਹੀ ਸੁਣਾ ਦੇ।
ਕੀ ਗੱਲਾਂ ਸੁਣਾਵਾਂ?
ਸੁਣਾ ਦੂੰਗਾ ਗੱਲਾਂ ਤੈਨੂੰ।
ਜਾ।
ਬਾਪੂ ਗੱਲਾਂ ਹੀ ਸੁਣਾ ਦੇ।
ਬਸ ਤਾਂ ਸੁਣਾ ਦੋ।
ਜਾ ਪੈਗ ਲਿਆ ਪਾ ਕੇ, ਫਿਰ ਗੱਲਾਂ ਸੁਣਾ। ਹੁਣ ਮੇਰਾ ਹੁਣੇ ਭੱਜ ਗਿਆ। ਮੈਂ ਜਮੂ ਆ ਜਮੂ ਆ ਜਮੂ।
ਬਾਪੂ, ਕੋਈ ਤਾਂ ਗੱਲ ਦੱਸ ਚੱਲ।
ਹੈਂ?
ਕੋਈ ਤਾਂ ਗੱਲ ਦੱਸ।
ਕੀ ਗੱਲ ਦੱਸਾਂ ਮੈਂ? ਗੱਲ ਦੱਸ।
ਅੱਜ ਫੇਰ ਆ ਕੇ ਬਹਿ ਜਾ ਨਿੰਮ ਤੇ।
ਹੂੰ?
ਉਹ ਕੱਲ ਜਿਹੜਾ ਲੱਗਿਆ ਸੀ ਘੁੱਗੀ ਨੂੰ ਫੜ ਕੇ ਇੱਥੇ ਡਿੱਗ ਗਈ।
ਆਓ।
ਕੱਲ ਨਾ ਵੀ ਇੱਥੇ ਨਾ ਵੀ ਘੁੱਗੀ ਸੀਗੀ, ਉਹਨੂੰ ਨਾ ਉਹ ਫੜ ਕੇ ਲਿਆਂਦਾ ਸੀ ਬਾਗ ਜਾ ਤੇ ਨਾ ਉੱਥੇ ਉਹ ਜਾ ਕੇ ਸਾਡੀ ਮਸ਼ੀਨ ਵਾਲੀ ਚ ਲੁੱਕ ਗਈ।
ਫੇਰ?
ਵੀ ਡੈਡੀ ਨੇ ਚੱਕ ਕੇ ਤੇ ਆ ਆਲਣੇ ਜਿਹੇ ਚ ਪਾਤੀ, ਹੁਣ ਪਤਾ ਨਹੀਂ ਹੈਗੀ ਆ ਕਿ ਨਹੀਂ ਹੈਗੀ।
ਕਿਹੜੇ ਆਲਣੇ ਚ?
ਆ ਜਿਹੜੇ ਅਸੀਂ ਲਾਏ ਸੀਗੇ।
ਆਹ ਆਲਣੇ ਤਾਂ ਥੋੜੇ ਬਦਾਮ ਰੱਖੇ ਆ, ਉੱਥੇ ਪੈ ਜੂਗੀ
ਐਸੇ ਅਸੀਂ ਪਾਤੀ ਸੀ।
ਆ ਉਹ ਆਏ ਵਿੱਚ ਅੰਦਰ ਬਹਿੰਦੀਆਂ।
ਬਾਲ ਬਾਲ ਲੈ ਗਿਆ ਚੱਕ ਕੇ।
ਬਹਿ ਗਈ, ਬਹਿ ਗਈ।
ਜਾਂ ਤੁਸੀਂ ਐਂ ਕਰੋ, ਦੋ ਮਣ ਬਦਾਮ ਲਿਆਓ।
ਨਹੀਂ ਤੇ ਬਾਗ ਲੈ ਜਾਣਾ ਸੀਗਾ ਚੱਕ ਕੇ।
ਗੱਲ ਤਾਂ ਸੁਣੋ,
ਟਾਹਣੀ ਚੜ ਕੇ ਬਹਿ ਗਈ ਸੀਗੀ।
ਦੋ ਮਣ ਬਦਾਮ ਲਿਆ ਕੇ ਇੰਨੇ ਇੰਨੇ ਕਰਕੇ, ਇੰਨੇ ਇੰਨੇ ਕਰਕੇ, ਇੰਨੇ ਕਰਕੇ, ਇਹਦੇ ਨਾਲ ਉਹਦੇ ਨਾਲ ਉਹਦੇ ਨਾਲ ਉਧਰ ਐਂ ਬੰਨ ਦਿਓ।
ਕਿਆ?
ਉਹ ਵੇ ਫੇਰ ਵੇਖੀ ਕਿਵੇਂ ਆਉਂਦੇ ਆ ਜਾਨਵਰ, ਬਦਾਮਾਂ ਦੇ ਆਉਣਗੇ ਗਿਰੀਆਂ ਤੇ, ਹੁਣ ਖਾਈ ਜਾਣਗੇ ਤੇ ਐਂ ਤੁਹਾਨੂੰ ਬੱਚੇ ਦੇਈ ਜਾਣਗੇ। ਤੁਸੀਂ ਬਸ ਉਹਨਾਂ ਦੇ ਬੱਚੇ ਵੇਚੀ ਜਾਇਓ, ਚਿੜੀਆਂ ਦੇ, ਗਟਾਰਾਂ ਦੇ, ਘੁੱਗੀਆਂ ਦੇ। ਹੂੰ।
ਸਹੀ ਗੱਲ ਆ।
ਕਰੀ।
ਹੂੰ।
ਹਾਂ।
ਆਹ ਟੰਗ ਦੇ ਟੋਕਰੀ ਜਿਹੀ, ਇਹਦੇ ਵਿੱਚ ਬਹਿ ਜਾਣਗੇ।
ਸਹੀ ਗੱਲ
ਆਹਾ ਓਏ ਆ ਜਾ।
ਇਹ ਚ ਆਹ ਵਾਲੀ ਚ, ਆਹ ਵਾਲੀ ਚ ਨਹੀਂ ਬੈਠਦੇ।
ਆ ਜਿਹਦਾ ਮੋਬਾਈਲ ਓਏ।
ਜਦੋਂ ਅਸੀਂ ਰਾਜਸਥਾਨ ਗਏ ਸੀ ਨਾ, ਤੇਰੇ ਸਾਰੇ ਭਰਾ ਦੇਖ ਆਏ ਸੀ।
ਹਾਂ,
ਹਾਂ,
ਸਾਰੇ ਭਰਾ ਕਦੇ 40-50 ਸੀ।
ਜਦੋਂ ਰਾਜਸਥਾਨ ਗਏ ਸੀ ਨਾ।
ਜਿੰਨੇ ਮਿਲ ਗਏ ਉਹਨੇ ਤੇ ਚੱਲ ਦੇਖ ਆਏ।
ਉਹਨਾਂ ਨੇ ਮੈਨੂੰ ਮਗਰੋਂ, ਮੈਂ ਕਿਹਾ ਭਾਈ ਉਹ ਆਈਂ ਕਰਦਾ ਸਾਡਾ ਬੰਦਾ ਉਹ ਤਾਂ।
ਆ ਕਿਸੇ ਨਹੀਂ।
ਮੈਂ ਕਿਹਾ ਤੇਰੇ ਸਾਰੇ ਭਰਾ ਵੇਖ ਕੇ ਆਏ।
ਕਿਹਦਾ?
ਕਹਿ ਭਰਾ ਸੀ ਮੇਰੇ।
ਚਾਰ।
ਹੁਣ ਤਾਂ ਭੁੱਲ ਗਏ, ਚਾਰ ਚਾਰ ਹੋਣਗੇ।
ਇੱਕ ਬਾਬਾ ਸੀ ਗੁਰਦੇਵ, ਇੱਕ ਬਾਬਾ ਦੂਜਾ ਹੋਰ ਬੱਲਾ ਬਲਦੇਵ, ਇੱਕ ਬੂਟਾ, ਇੱਕ ਕਾਕਾ, ਹਨਾ, ਇੱਕ ਉਹ ਤਾਂ ਮੁੰਡਾ ਹੈ ਲੀਲਾ ਤਾਂ,
ਲੀਲਾ ਦਾਦਾ।
ਇੱਕ ਭੋਲੂ,
ਇੱਕ ਭੋਲੂ ਹੈ।
ਉਹ ਤਾਂ ਤੇਰਾ ਤਾਂ ਦਾਦਾ।
ਉਹ ਵੀ
ਸਮਰੀ ਕਿਉਂ
ਕੀ ਆਂਦੀ ਹੈ?
ਬਲੌਗ ਬੰਦ ਕਿਉਂ ਕਰਾਂ? ਬਲੌਗ ਬਣਾਉਣਾ ਨਹੀਂ?
ਇਹਦਾ
ਬਲੌਗ ਬਣਾਈ ਜਾਂਦੀ ਹੈ।
ਹਾਂ,
ਕਿਹਦਾ ਬਣਾਈ ਜਾਂਦੀ? ਕਿਹਦਾ ਬਣਾਉਣੀ?
ਸਾਰਿਆਂ ਦੇ ਬਣਾਈ ਜਾਂਦੀ ਆ।
ਹਾਂ,
ਲਾਣੇ ਨਾ। ਸੁਣਾ ਬਾਪੂ ਕੋਈ ਗੱਲ ਯਾਰ।
ਆਹ ਗੱਲ ਸੁਣਾ ਇਹਨੂੰ ਮਾਰ ਕੇ ਗਾਂ।
ਬਾਪੂ ਦਾ ਕਹਾਂ ਗੱਲਾਂ ਘੜੀ ਬੈਠਾ।
ਹੂੰ ਹੂੰ
ਬਾਪੂ ਨੂੰ ਪੈਗ ਦੇ, ਫੇਰ ਗੱਲਾਂ ਆਉਣਗੀਆਂ।
ਆ ਫੇਰ ਕਹਿੰਦਾ ਹੂੰ ਲੈ ਲਿਆ।
ਲਿਆ ਦੇ।
ਰਾਜਸਥਾਨ ਚ ਇੰਨਾ ਕੁਝ ਦੇਖਿਆ।
ਕੀ
ਠੀਕ ਹੈ, ਠੀਕ ਹੈ।
ਹਾਂ,
ਉੱਠ ਵੇਖਿਆ ਸੀ ਓਏ? ਉੱਠ ਰਾਤਾਂ ਚ ਬੋਤੇ
ਹਾਂ,
ਊਠ, ਹਾਂ,
ਹੈਂ, ਕੋਈ ਉੱਤੇ ਚੜ ਕੇ ਵੇਂਦਾ।
ਬੋਤ
ਟਿੱਬੇ ਟਿੱਬੇ
ਹਾਂ,
ਟਿੱਬਿਆਂ ਤੇ ਜਿਹੜੇ ਬਥੇਰੇ।
ਟਿੱਬੇ ਤੇ ਚੜ੍ਹ ਫਿਰਦੇ ਸੀ।
ਉਹ ਚੜੀ ਬੈਠੇ ਜਿੱਥੇ ਤੁਸੀਂ ਉਹਨੇ ਡਿੱਗੀ ਬਣਾਈ ਹੈ, ਉੱਥੇ ਚੜੀ ਜਾਂਦੀ ਸੀ ਤੂੰ, ਹਨਾ?
ਹਾਂ, ਹੂੰ, ਟਿੱਬਿਆਂ
ਚੱਪਲਾਂ ਚੱਪਲਾਂ ਆਖੀ ਜਾਂਦਾ ਸੀ ਤੇਰਾ ਡੈਡੀ, ਚੱਪਲਾਂ ਲਿਆ ਚੱਕ ਕੇ, ਚੱਪਲਾਂ ਲਿਆ।
ਚੱਪਲੀਆਂ ਸੁੱਟੀਆਂ ਹੋਈਆਂ ਸੀ
ਤੇਰੀਆਂ ਸੀ ਕਿ ਇਹਦੀਆਂ?
ਸਾਡੇ ਦੋਨਾਂ ਦੀਆਂ ਹੀ ਸੀਗਾ।
ਦੋ ਖੜੀਆਂ।
ਲਾਹ ਕੇ ਰੱਖਿਆ ਉੱਥੇ।
ਹੂੰ।
ਉਹ ਲਾ ਲੀਆਂ ਸੀ ਉੱਥੇ, ਉੱਥੇ ਚੜ੍ਹਦੇ ਸੀਗੇ, ਫਿਰ ਸਾਰਿਆਂ ਨੇ ਚੜੇ ਸੀਗੇ ਘਰੇ ਜਾ ਕੇ। ਫਿਰ ਉੱਥੇ ਹਨਾ ਅਸੀਂ ਕੀ ਕਹਿੰਦੇ ਹੁੰਦੇ ਹੈਗੇ ਲੀਲੇ ਦਾਦੇ ਕੇ ਹਨਾ ਵੀ ਉੱਥੇ ਗੱਡੀ ਧੋਲੀ ਸੀਗੀ।
ਹੂੰ ਗੱਡੀ ਧੋਤੀ ਸੀ
ਹਾਂ, ਤੇ ਲਿਬੜੇ ਤਾਂ ਪਏ ਸੀ ਰੇਤੇ ਨਾਲ।
ਤੁਸੀਂ?
ਹੂੰ, ਸਾਰੇ ਜਾਣੇ,
ਕਿਉਂ ਬੜੇ ਕੇ ਰੇਤੇ ਲੇਟਦੇ ਸੀ ਤੁਸੀਂ।
ਕੱਲੀ ਜਸ਼ਨ ਭੂਆ ਨੀ ਲਿਬੜੀ ਸੀਗੀ।
ਹੂੰ
ਹੂੰ। ਦਾਦੀ ਕੀ ਸਮਾਨੀ ਆ? ਪੂਰਾ ਖੋਲ ਕੇ ਦਿਖਾਈ,
ਨਾ
ਬੱਬੂ ਦੇ ਮੁੰਡੇ ਦਾ।
ਪੂਰਾ ਖੋਲ ਕੇ ਦਿਖਾ। ਸੋਹਣਾ।
ਮੰਮਾ, ਦਾਲ ਉਹ ਸਬਜ਼ੀ ਆਪਣੀ ਕੱਦੂ ਦੀ, ਰੋਟੀ ਕਿਹੋ ਜੀ?
ਰੋਟੀ ਬੇਸਣ ਦੀ।
ਮੱਕੀ।
ਬਾਪੂ ਤੋਂ ਗੰਦਾ।
ਹਾਂ, ਮੱਕੀ ਦੀ, ਮੱਕੀ ਦੀ ਖਾਣੀ ਸੀ। ਹਾਏ, ਮੱਕੀ ਦੀ ਨਾ ਮੰਮਾ ਖਾਧੀ ਵੀ ਆ ਨਾ ਮੱਕੀ ਦੀ। ਇੱਕ ਦਿਨ ਮੱਕੀ ਦੀ ਖਾਧੀ ਸੀ ਵਾਲੀ। ਹਾਂ, ਬਾਜਰੇ ਦੀ, ਹਾਂ ਬਾਜਰੇ ਦੀ ਹਨਾ। ਹਾਏ, ਬਾਜਰੇ ਦੀ।
ਚੰਗੀ ਲੱਗਦੀ ਆ।
ਹਾਂ, ਤੇਰਾ ਮੈਂ ਨਾ ਇੰਨੀ ਟੇਸਟੀ ਲੱਗੀ ਸੀ ਨਾ ਬਾਜਰੇ ਵਾਲੀ, ਪਰ ਹੁਣ ਨਹੀਂ ਖਾ। ਮੰਮੀ!
ਕੀ ਆ?
ਡੱਡੂ। ਹੋਰ।
ਲਓ ਜੀ, ਪਸ਼ੂ ਟਾਲ ਤੇ ਸੁੰਬਰਤਾ, ਕਿਉਂਕਿ ਮੁੜ ਕੇ ਤੜਕੇ ਸੁੰਬਰਨਾ ਹੁੰਦਾ ਨਾ, ਆਹ ਧਾਰਾਂ ਕੱਢਣੀਆਂ ਹੁੰਦੀਆਂ ਤੇ ਮੱਛਰ ਬਹੁਤ ਖਾਂਦਾ ਵਾ।
ਹਾਏ, ਮੇਰੇ ਵੀ ਆਈ ਜਾਂਦਾ।
ਤਾਂ ਕਰਕੇ ਫਿਰ ਇੱਥੇ ਸਾਫ ਸਫਾਈ ਕਰਤੀ। ਹੁਣ ਪਾਵਾਂ ਧੂਈ। ਪਹਿਲਾਂ ਚਾਦਰ ਸੁੱਕਣੀ ਪਾਈ, ਮਸ਼ੀਨ 'ਚ ਹੀ ਪਈ ਹੈ, ਫਿਰ ਧੂਈ ਵਗੈਰਾ ਪਾ ਲਾਂਗੇ।
ਓਕੇ।
ਕਰਿਆ ਇਹ ਕੰਮ ਡਨ?
ਮੋਟਰ ਪਾਇਆ ਹੁੰਦੀ, ਹੁਣ ਲਾਈਟ ਸਵੇਰੇ ਆਊਗੀ ਤੜਕੇ।
ਅੱਛਾ।
ਉਦੋਂ ਚਲਾ ਕੇ ਦੇਖਾਂਗੇ।
ਠੀਕ।
ਇੱਕ
ਤੇ ਚਲ ਪੱਠੇ ਪਾਉਣ ਵੇਲੇ ਨੂੰ ਆ ਗਏ, ਹੁਣ ਮੈਂ ਪ੍ਰੈਸ ਲਾਉਣੀ ਆ। ਕੱਪੜੇ ਵਾਹਵਾ ਪਏ ਆ ਮੇਰੇ ਪ੍ਰੈਸ ਕਰਨ ਵਾਲੇ। ਸੁੰਬਰਤ ਆਈ ਸੀ, ਟਾਲ ਤੇ ਸੀ ਪਸ਼ੂ।
ਹਾਂ, ਕੀ ਮਰਾ ਲਿਆ ਇਹਨੇ?
ਕਿਹਨੇ? ਕੁਛ ਨਹੀਂ ਮਰਾਇਆ, ਉਹਨੂੰ ਤੰਗ ਕਰੀ ਜਾਂਦੀ ਹੈ।
ਚਾਰ ਨਹੀਂ ਲੈਂਦਾ ਕਹਿੰਦੇ।
ਰਾਤ ਨੂੰ ਚਾਰ ਨਹੀਂ ਖਾਈਦਾ।
ਹੂੰ।
ਹਾਂ।
ਖਾਣ ਨੂੰ ਕੀ ਹੋਇਆ, ਖਾ ਸਕਦਾ। ਅੱਛਾ ਜੀ।
ਜੋ ਸਬਜ਼ੀ ਹੈਗੀ ਹੈ, ਨਾਲ ਪਿਆਜ਼ ਹੈਗਾ। ਯਾਰ ਤੂੰ ਡਿੱਗਣਾ ਨਾ।
ਹੋਰ ਮੈਂ ਕਿੱਥੇ ਬੈਠਾ ਯਾਰ?
ਐਡਾ ਵੱਡਾ ਬੈੱਡ ਪਿਆ, ਪਰੇ ਨੂੰ ਨਬੂ ਪਰੇ, ਸਿਮੂ ਪਰੇ ਨੂੰ।
ਐ ਨੂੰ ਪਤਾ। ਮੈਂ ਨੂੰ ਆਪਾਂ ਨੂੰ।
ਜੇ ਬੈੱਡ ਤੇ ਨਹੀਂ ਪੂਰੇ ਹੁੰਦੇ, ਫੇਰ ਨਹੀਂ ਪੂਰੇ ਹੁੰਦੇ।
ਮੈਂ ਤੈਨੂੰ ਹੋਰ ਪੁੱਛ।
ਫਿਰ ਇੱਥੇ ਪੈਣ ਵਾਲੇ ਵੀ ਨਹੀਂ ਬੋਲਣਗੇ। ਮੰਮੀ।
ਕੀ?
ਉਹ ਮਾਰੀ ਜਾਂਦੀ ਹੈ, ਤੂੰ ਇਹਦੀ ਗੱਲ ਨਾ ਸੁਣਿਆ ਕਰ।
ਮੇਰੇ ਕੋਲ ਦਾਦੀ ਨਾ ਭੈਣਾ ਉਹਨੇ।